ਨਾਮ ਜਪਣ ਨੂੰ ਆਇਆ, ਮਾਇਆ ਨੇ ਜੰਜਾਲ ਪਾ ਲਿਆ। ਬੋਲੋ ਸਾਰੇ ਜੀ, ਮਾਇਆ ਨੇ ਜੰਜਾਲ ਪਾ ਲਿਆ। ਬੋਲੋ ਸਾਰੇ ਜੀ, ਮਾਇਆ ਨੇ ਜੰਜਾਲ ਪਾ ਲਿਆ। ਮੇਰੇ ਪਿਆਰੇ ਜੀ, ਮਾਇਆ ਨੇ ਜੰਜਾਲ ਪਾ ਲਿਆ। ਮੇਰੇ ਪਿਆਰੇ ਜੀ, ਮਾਇਆ ਨੇ ਜੰਜਾਲ ਪਾ ਲਿਆ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜੀ ਨੇ ਪਾਰ ਲੰਘਣਾ। ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਜੋ ਜੀ ਨੇ ਪਾਰ ਲੰਘਣਾ। ਜਾਣਗੇ ਨਸੀਬਾਂ ਵਾਲੇ, ਪਾਪੀ ਬੰਦੇ ਖੜੇ ਰਹਿਣਗੇ। ਰੰਗ ਜਾਣਗੇ ਨਸੀਬਾਂ ਵਾਲੇ, ਪਾਪੀ ਬੰਦੇ ਖੜੇ ਰਹਿਣਗੇ। ਬੋਲੋ ਸਾਰੇ ਜੀ, ਪਾਪੀ ਬੰਦੇ ਖੜੇ ਰਹਿਣਗੇ। ਬੋਲੋ ਸਾਰੇ ਜੀ, ਪਾਪੀ ਬੰਦੇ ਖੜੇ ਰਹਿਣਗੇ। ਮੇਰੇ ਪਿਆਰੇ ਜੀ, ਪਾਪੀ ਬੰਦੇ ਖੜੇ ਰਹਿਣਗੇ। ਮੇਰੇ ਪਿਆਰੇ ਜੀ, ਪਾਪੀ ਬੰਦੇ ਖੜੇ ਰਹਿਣਗੇ। ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਪਿਆਰੇ ਪਿਆਰੇ ਜੀ, ਉੱਚਾ ਹੋ ਕੇ ਮਾਣ ਨਾ ਕਰੀਂ। ਮੇਰੇ ਪਿਆਰੇ ਜੀ, ਉੱਚਾ ਹੋ ਕੇ ਮਾਣ ਨਾ ਕਰੀਂ। ਬੋਲੋ ਸਾਰੇ ਜੀ, ਉੱਚਾ ਹੋ ਕੇ ਮਾਣ ਨਾ ਕਰੀਂ। ਬੋਲੋ ਸਾਰੇ ਜੀ, ਉੱਚਾ ਹੋ ਕੇ ਮਾਣ ਨਾ ਕਰੀਂ। ਧਰਮ ਦੀ ਕਿਆਰੀ, ਪਾਪਾਂ ਵਾਲੇ ਖੇਤ ਬੀਜ ਲੈ। ਇੱਕ ਬੀਜ ਲੈ ਧਰਮ ਦੀ ਕਿਆਰੀ, ਪਾਪਾਂ ਵਾਲੇ ਖੇਤ ਬੀਜ ਲੈ। ਇੱਕ ਬੀਜ ਲੈ ਧਰਮ ਦੀ ਕਿਆਰੀ। ਐਸਾ ਰੰਗ ਚੜ੍ਹਦੇ ਸਾਈਆਂ, ਐਸਾ ਰੰਗ ਚੜ੍ਹਦੇ ਸਾਈਆਂ, ਉੱਤਰ ਕਦੇ ਨਾ ਜਾਵੇ, ਜੋ ਉੱਤਰ ਕਦੇ ਨਾ ਜਾਵੇ, ਉੱਤਰ ਕਦੇ ਨਾ ਜਾਵੇ, ਜੋ ਉੱਤਰ ਕਦੇ ਨਾ ਜਾਵੇ, ਜੋ ਉੱਤਰ ਕਦੇ ਨਾ ਜਾਵੇ। ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ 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 ਜਗ ਤੇ ਵਿਰਲੇ ਵਿਰਲੇ, ਵਿਰਲੇ ਜੀ ਜਗ ਤੇ ਵਿਰਲੇ ਵਿਰਲੇ, ਵਿਰਲੇ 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 ਜੀ ਜਗ ਤੇ ਵਿਰਲੇ ਵਿਰਲੇ, ਵਿਰਲੇ ਜੀ ਜਗ ਤੇ ਵਿਰਲੇ ਵਿਰਲੇ, ਜਗ ਤੇ ਵਿਰਲੇ ਵਿਰਲੇ ਜੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ।
ਚਰਨਾਂ ਵਿੱਚ ਝੁਕ ਜਾਈਏ, ਦਿਨ ਰਾਤੀ ਗੁਣ ਗਾਈਏ, ਚਰਨਾਂ ਵਿੱਚ ਝੁਕ ਜਾਈਏ। ਜਿਸ ਹਿਰਦੇ ਵਸਿਆ ਇਹ ਨਾਮ ਪਿਆਰਾ,
ਜਿਸ ਹਿਰਦੇ ਵਸਿਆ ਇਹ ਨਾਮ ਪਿਆਰਾ,
ਜਿਸ ਹਿਰਦੇ ਵਸ ਜਾਏ ਇਹ ਨਾਮ ਪਿਆਰਾ,
ਜਿਸ ਹਿਰਦੇ ਵਸ ਗਏ ਇਹ ਨਾਮ ਪਿਆਰਾ।
ਸਭ ਦੁੱਖ ਦਰਦਾਂ ਤੋਂ ਮਿਲਦਾ ਛੁਟਕਾਰਾ, ਦਿਨ ਰਾਤੀ ਗੁਣ ਗਾਈਏ, ਚਰਨਾਂ ਵਿੱਚ ਝੁਕ ਜਾਈਏ, ਦਿਨ ਰਾਤੀ ਗੁਣ ਗਾਈਏ, ਚਰਨਾਂ ਵਿੱਚ ਝੁਕ ਜਾਈਏ। ਪ੍ਰਭੂ ਵਾਲਮੀਕ ਦੇ, ਗੁਰੂ ਵਾਲਮੀਕ ਦੇ,
ਗੁਰੂ ਵਾਲਮੀਕ ਦੇ, ਗੁਰੂ ਵਾਲਮੀਕ ਦੇ,
ਦਿਨ ਰਾਤੀ ਗੁਣ ਗਾਈਏ, ਚਰਨਾਂ ਵਿੱਚ ਝੁਕ ਜਾਈਏ,
ਦਿਨ ਰਾਤੀ ਗੁਣ ਗਾਈਏ, ਚਰਨਾਂ ਵਿੱਚ ਝੁਕ ਜਾਈਏ।
ਨਿਤ ਉੱਠਦੇ ਬਹਿੰਦੇ ਉਹਦਾ ਨਾਮ ਧਿਆਵੋ,
ਨਿਤ ਉੱਠਦੇ ਬਹਿੰਦੇ ਉਹਦਾ ਨਾਮ ਧਿਆਵੋ,
ਨਿਤ ਉੱਠਦੇ ਬਹਿੰਦੇ ਉਹਦਾ ਨਾਮ ਧਿਆਵੋ,
ਨਿਤ ਉੱਠਦੇ ਬਹਿੰਦੇ ਉਹਦਾ ਨਾਮ।
ਤਾ ਹੋ, ਮੋਕਸ਼ਵਾਨ ਹੋ, ਦਇਆਵਾਨ ਹੋ, ਦਇਆਵਾਨ ਹੋ ਪ੍ਰਭੂ ਵਾਲਮੀਕੀ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਪ੍ਰਗਟ ਦਿਹਾੜੇ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਅੱਜ ਬਾਰਾਂ ਅਕਤੂਬਰ ਨੂੰ ਸਮੂਹ ਦੁਬਈ ਦੀਆਂ ਸੰਗਤਾਂ ਵੱਲੋਂ ਭਗਵਾਨ ਵਾਲਮੀਕ ਜੀ ਬ੍ਰਹਮ ਗਿਆਨ ਜਾਗਰਤੀ ਸੰਸਥਾ ਮਹਿਲਾ ਟੀਮ ਦੇ ਵੱਲੋਂ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ, ਆਈਆਂ ਹੋਈਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਆਪ ਜੀ ਦੇ ਪਾਵਨ ਪਵਿੱਤਰ ਪ੍ਰਗਟ ਦਿਹਾੜੇ ਮਨਾਏ ਗਏ ਨੇ। ਭਗਵਾਨ ਵਾਲਮੀਕ ਮਹਾਰਾਜ ਜੀਓ, ਇਹਨਾਂ ਮਹਾਨ ਪ੍ਰਗਟ ਦਿਹਾੜੇ ਦੀਆਂ ਖੁਸ਼ੀਆਂ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਗੁਣਗਾਨ ਕੀਤੇ ਗਏ ਨੇ। ਜੋ ਆਪ ਜੀ ਦੇ ਪਾਵਨ ਪਵਿੱਤਰ ਇਤਿਹਾਸ ਨੂੰ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਪ੍ਰਵਚਨ ਹੋਏ ਨੇ। ਪ੍ਰਵਚਨ ਕਰਦੇ ਹੋਏ, ਸਤਸੰਗ ਕਰਦੇ ਹੋਏ ਭੁੱਲਾਂ ਚੁੱਕਾਂ ਹੋਈਆਂ, ਅੱਖਰਾਂ ਵਿੱਚ ਵਾਧ ਘਾਟ ਹੋ ਗਈ ਹੋਵੇ, ਸਤਿਗੁਰੂ ਸੱਚੇ ਪਾਤਸ਼ਾਹ ਜੀਓ ਆਪ ਜੀ ਦੀ ਪਾਵਨ ਪਵਿੱਤਰ ਬਾਣੀ ਪੜ੍ਹਦੇ ਸੁਣਦੇ ਸਮੇਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ, ਸਤਿਗੁਰੂ ਜੀ ਆਪ ਬਖਸ਼ਣਹਾਰ ਹੋ, ਮੈਨੂੰ ਬਖਸ਼ ਦਿਓ ਮਹਾਰਾਜ, ਮੈਂ ਅਪਰਾਧੀ ਜੀ ਅਪਰਾਧੀ। ਦਾਤਾ ਜੀ ਆਪ ਬਖਸ਼ਣਹਾਰ ਹੋ, ਕਿਰਪਾ ਕਰਨ ਵਾਲੇ ਹੋ, ਗਲਤੀਆਂ ਤਰੁੱਟੀਆਂ ਮਾਫ ਕਰਨ ਵਾਲੇ ਹੋ। ਭਗਵਾਨ ਵਾਲਮੀਕ ਮਹਾਰਾਜ ਕਿਰਪਾ ਕਰਿਓ।
ਹੇ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ, ਆਪ ਜੀ ਨੇ ਸਾਰੀਆਂ ਹੀ ਸੰਗਤਾਂ ਦੇ ਕਾਰਜ ਸਵਾਰਨੇ। ਜੈਸੇ ਸੀਤਾ ਮਾਤ ਕੇ ਪ੍ਰਭੂ ਆਪ ਸਵਾਰੇ ਕਾਰਜ, ਹਮ ਭਗਤਨ ਹਰਿ ਆਪ ਦੇ ਹਾਥ ਤੁਮਾਰੇ ਲਾਜ। ਇਹਨਾਂ ਮਹਾ ਵਕਤਾਂ ਅਨੁਸਾਰ ਭਗਵਾਨ ਵਾਲਮੀਕ ਜੀਓ, ਜਿਸ ਤਰ੍ਹਾਂ ਆਪ ਜੀ ਨੇ ਮਾਤਾ ਸੀਤਾ ਜੀ ਦੀ ਲਾਜ ਪਤ ਰੱਖੀ ਹੈ, ਆਈਆਂ ਹੋਈਆਂ ਸੰਗਤਾਂ ਦੇ ਕਦਮ ਕਦਮ ਲੇਖੇ ਲਾਉਣਾ, ਲਾਜ ਪਤ ਰੱਖਣੀ, ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ, ਭਗਵਾਨ ਵਾਲਮੀਕੀ ਮਹਾਰਾਜ ਜੀਓ ਕਿਰਪਾ ਕਰਿਓ। ਕਦਮ ਕਦਮ ਲੇਖੇ ਲਾਉਣਾ, ਮਿਹਰ ਭਰਿਆ ਹੱਥ ਰੱਖਣਾ, ਜਿਨ੍ਹਾਂ ਖਜ਼ਾਨਿਆਂ ਵਿੱਚੋਂ ਖਜ਼ਾਨੇ ਆਏ ਨੇ ਆਪ ਜੀ ਨੇ ਖਜ਼ਾਨੇ ਭਰਪੂਰ ਕਰਨੇ, ਕਿਰਪਾ ਕਰਨੀ ਭਗਵਾਨ ਵਾਲਮੀਕੀ ਮਹਾਰਾਜ, ਸਾਰਿਆਂ ਦੀ ਕਮਾਈਆਂ ਵਿੱਚ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ਿਸ਼ ਕਰਿਓ। ਹੇ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀਓ, ਆਪ ਜੀ ਦੀਆਂ ਬਖਸ਼ੀਆਂ ਹੋਈਆਂ ਦਾਤਾਂ ਦੇ ਵਿੱਚੋਂ ਸਰਬੱਤ ਸੰਗਤ ਨੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਹੈ। ਆਪ ਜੀ ਨੂੰ ਭੋਗ ਲੱਗੇ, ਭੋਗ ਲੱਗਿਆ ਪ੍ਰਸ਼ਾਦ।
ਲਿਖਾਰੀ। ਇੱਥੇ ਸੀਤਾ ਮਾਤਾ ਨੇ ਹੈ ਸੀ ਲਹੂ ਸੂਰਮਾ ਜਣਿਆ। ਗੁਰੂ ਵਾਲਮੀਕ ਜੀ ਦੇ ਅੰਮ੍ਰਿਤ ਤੋਂ ਅੰਮ੍ਰਿਤਸਰ ਬਣਿਆ। ਗੁਰੂ ਵਾਲਮੀਕ ਜੀ ਦੇ ਅੰਮ੍ਰਿਤ ਤੋਂ ਅੰਮ੍ਰਿਤਸਰ ਬਣਿਆ। ਲਹੂ ਦੇ ਚਾਲੀ ਦਿਨ ਮਗਰੋਂ ਗੁਰਾਂ ਨੇ ਐਸਾ ਖੇਲ ਰਚਾਇਆ, ਫਿਰ ਆਪਣੀ ਸ਼ਕਤੀ ਨਾਲ ਕੱਖਾਂ ਤੋਂ ਪਸ਼ੂ ਬਣਾਇਆ।
ਗੁਰੂ ਜੀ ਦੀ ਪਾਲਕੀ ਨੂੰ ਲੜੀਆਂ ਨੇ ਲਾਈਆਂ, ਗੁਰੂ ਜੀ ਦੀ ਪਾਲਕੀ ਨੂੰ ਲੜੀਆਂ ਨੇ ਲਾਈਆਂ, ਗੁਰੂ ਜੀ ਦੀ ਪਾਲਕੀ ਨੂੰ ਲੜੀਆਂ ਨੇ ਲਾਈਆਂ, ਗੁਰੂ ਜੀ ਦੀ ਪਾਲਕੀ ਨੂੰ ਲੜੀਆਂ ਨੇ ਲਾਈਆਂ।
ਸਗਲ ਜਗਤ ਕੇ ਪ੍ਰਭੂ ਜੀ ਦੀਜੋ ਹਮੇਂ ਵਰਦਾਨ, ਸ਼ਾਂਤੀ ਔਰ ਸੰਤੋਸ਼ ਦੋ, ਬਖਸ਼ੋ ਗੂੜ ਗਿਆਨ। ਸਾਧੂ ਸੰਗਤ ਹੋਤੀ ਰਹੇ, ਕਾਇਆ ਸ਼ੁੱਧ ਹੋ ਜਾਏ। ਭੂਲੇ ਨਾ ਬਾਣੀ ਤੇਰੇ, ਸਿਮਰਤੀ ਐਸੀ ਆਏ। ਥਾਲੀ ਲੇਕਰ ਹਾਥ ਕੀ, ਬੀਚ ਮੇਂ ਵੰਦਨਾ ਧੂਪ, ਪ੍ਰਸਾਦ ਤੇਰਾ ਗੁਣਗਾਨ ਹੈ, ਸੰਗਤ ਤੁਮਰਾ ਪ੍ਰਭੂ ਵਾਲਮੀਕ ਸਤਨਾਮ ਕੋ, ਜੋ ਸਿਮਰੇ ਮਨ ਲਾਏ। ਸੱਚੇ ਨਾਮ ਬਿਮਾਨ ਪਰ ਚੜ ਬੈਕੁੰਠ ਮੇ ਜਾਏ। ਪੜੇ ਸੁਣੇ ਜੋ ਅਮਰ ਕਥਾ, ਦੇ ਕਰ ਪੂਰਾ ਧਿਆਨ, ਉਨ ਪਰ ਦਾਤਾ ਵਾਲਮੀਕ ਜੀ ਹੋਤੇ ਹੈ ਦਇਆਵਾਨ। ਕਹੇ ਸੰਗਤ ਭਗਵਾਨ ਜੀ, ਦੀਜੋ ਗਿਆਨ ਪ੍ਰਕਾਸ਼, ਜੀਵਨ ਮੁਕਤੀ ਕੇ ਲਿਏ ਹਮ ਕਰਤੇ ਹੈਂ ਅਰਦਾਸ। ਜੀਵਨ ਮੁਕਤੀ ਕੇ ਲਿਏ ਹਮ ਕਰਤੇ ਹੈਂ ਅਰਦਾਸ। ਏਕ ਓੰਕਾਰ ਅਜ਼ਰ ਅਮਰ ਨਿਰੰਕਾਰ, ਆਦਿ ਪੁਰਖ ਅਚਲ ਅਨਾਮੀ, ਸਰਬ ਵਿਆਪਕ ਅੰਤਰਜਾਮੀ, ਅਕਾਲ ਜੋਤ ਹੁਕਮ ਰਜਾਏ, ਸ੍ਰੀ ਗੁਰੂ ਵਾਲਮੀਕ ਜੀ ਰੂਪ ਧਰਿ ਆਏ। ਨਮਸਕਾਰ ਨਮਸਕਾਰ ਤੁਝੇ ਕੋਟਿ ਕੋਟ ਨਮਸਕਾਰ। ਤੂੰ ਹੀ ਏਕ ਤੇਰੇ ਨਾਮ ਕੋ ਟੇਕ, ਤੂੰ ਹੀ ਏਕ ਤੇਰੇ ਨਾਮ ਕੋ ਟੇਕ। ਹੇ ਅਜ਼ਰ ਅਮਰ ਤ੍ਰੈਕਾਲ ਕੇ ਦਰਸ਼ੀ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀਓ, ਆਪ ਘਟ ਘਟ।